ਕਿਹੜਾ ਜਾਣਦਾ ਹੈ ਕਿ ਲੋਟਰੀ ਕਿਸਮਤ ਦੀ ਖੇਡ ਹੈ ਇਹ ਕਿਸੇ ਕਿਸੇ ਨੂੰ ਨਿਕਲਦੀ ਹੈ ਜਿਸ ਨੂੰ ਨਿਕਲਦੀ ਹੈ ਉਸ ਦੀ ਕਿਸਮਤ ਬਣਾ ਦਿੰਦੀ ਹੈ ਅਜਿਹੀ ਘਟਨਾ ਪਟਿਆਲਾ ਤੋਂ ਸਾਹਮਣੇ ਆਈ ਹੈ ਜਿੱਥੇ ਇੱਕ ਕਿਸਾਨ ਦੀ ਰਾਤੋਂ ਰਾਤ ਕਿਸਮਤ ਚਮਕ ਗਈ ਹੈ ਤੇ ਉਹ 1.5 ਕਰੋੜ ਦਾ ਮਾਲਕ ਬਣ ਗਿਆ ਜਾਣਕਾਰੀ ਅਨੁਸਾਰ 10000 ਰੁਪਏ ਪ੍ਰਤੀ ਮਹੀਨਾ ਕਮਾਉਣ ਵਾਲਾ ਸੁਖਦੇਵ ਸਿੰਘ ਇੱਕ ਆਮ ਕਿਸਾਨ ਲਾਟਰੀ ਨਾਲ 1.5 ਕਰੋੜ ਦਾ مالک ਬਣ ਗਿਆ ਦੱਸ ਦਈਏ ਕਿਸਾਨ ਸੁਖਦੇਵ ਸਿੰਘ ਪਿੰਡ ਦਿੱਤੂਪੁਰ ਦਾ ਰਹਿਣ ਵਾਲਾ ਹੈ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਪਸ਼ੂ ਪਾਲਣੇ ਭਾਗ ਵਿੱਚ ਠੇਕੇ ਤੇ ਬਤੌਰ ਸੇਵਾਦਾਰ ਕੰਮ ਕਰ ਰਿਹਾ ਸੀ ਸੁਖਦੇਵ ਸਿੰਘ ਨੂੰ ਲਾਟਰੀ ਨਿਕਲਣ ਤੇ ਪੂਰੇ ਪਰਿਵਾਰ ਚ ਖੁਸ਼ੀ ਦਾ ਮਾਹੌਲ ਹੈ ਮੇਰਾ ਨਾਮ ਸੁਖਦੇਵ ਸਿੰਘ ਹੈ ਜੀ ਸੁਦੇਵ ਸਿੰਘ ਜੀ ਕਿੰਨੇ ਲਾਟਰੀ ਨਿਕਲੀ ਹੈ ਇਹ ਵੀ 1.5 ਕਰੋੜ ਦੀ ਨਿਕਲੀ ਹੈ ਜੀ ਅੱਛਾ ਕੀ ਕਰਦੇ ਹੋ ਤੁਸੀਂ ਮੈਂ ਜੀ ਹੁਣ ਤਾਂ ਪਸ਼ੂ ਪਾਲਣ ਦੇ ਵੀ ਤੇ ਨੌਕਰੀ ਕਰਦਾ ਜੀ ਠੇਕੇਦਾਰੀ ਛੇਟ ਵਿੱਚ ਕਰ ਤੋਂ ਨੌਕਰੀ ਕਰ ਰਿਹਾ ਹਾਂ ਮੈਂ ਤਾਂ ਕਰਦਨ ਹੋ ਗਈ ਜੀ 25 26 ਸਾਲ ਹੋ ਗਈ ਹਾਂ ਪਹਿਲਾਂ ਕੀਤੀ ਕਰਦੇ ਤੇ ਮੁੰਡੇ ਪਾਂਹ ਦੀ ਜ਼ਮੀਨ ਵੇਗ ਤੇ ਹਾਂ ਜ਼ਿੰਮੇਦਾਰ ਹੁਣ ਆਪੇ ਪਸ਼ੂ ਪਾਲਣ ਤੇ ਠੇਕੇਦਾਰੀ ਛੇਟ ਵਿੱਚ ਕਰਦਾ ਹਾਂ ਗਊਆਂ ਦੀ ਸੇਵਾ ਕਰਦੇ ਰਿਹਾ ਸਾਲਾ ਬਾਈਕਰੂ ਨੇ ਛੋੜੀ ਲਾਈਟਰੀ ਪੌਦੇ ਤੇ ਬਾਈਕਰੂ ਦਾ ਨਾਮ ਲੈ ਕੇ ਹਾਂ ਇੱਕ ਘਰ ਦੇ ਵਿੱਚ ਕੋਣ ਕੋਣ ਹੈ ਘਰ ਦੇ ਵਿੱਚ ਮਾਇਆ ਮੇਰੇ ਘਰ ਵਾਲੀ ਹੈ ਜੀ ਕੁੜੀਆਂ ਦਾ ਤਾਂ ਪੇਟ ਹੀ ਮੇਰੇ ਤੇ ਨੇ ਉਹ ਵਿਆਹ ਦੀਆਂ ਮੈਂ। ਇਹ ਕਿੰਨੀ ਤਨਖਾਹ ਦਿੱਤੀ। ਮੇਰੀ ਤਨਖਾਹ ਜੀ ਹੋਣਾ ਹੈ ਕਿ 9600 ਮਿਲਦਾ ਜੀ। 9600 ਤੇ ਇੱਕਦਮ ਜਦੋਂ ਰਾਤੋ ਰਾਤ ਕਹਿੰਦੇ ਆ ਕਿਸਮਤ ਚਮਕੀ ਤੇ ਕਿੰਦਾਂ ਦਾ ਬੜਾ ਖੁਸ਼ੀ ਹੋਈ ਜੀ ਜਦ ਮੈਨੂੰ ਵਾਲਾ ਰਾਤ ਰਾਤ ਮੈਂ ਕਹਿੰਦਾ ਵੀ ਮੇਰਾ ਸੋਖਾ ਮੇਰੇ ਜਿਹੜੇ 10 ਵੀਕੇ ਵਿਕਾਇਤੀ ਉਹ ਆ ਗਿਆ ਵਾਪਸ। ਠੋਸੇ ਬੜੀ ਖੁਸ਼ੀ ਹੈ। ਸਾਰੇ ਪਰਿਵਾਰ ਨੂੰ ਖੁਸ਼ੀ ਹੈ ਜੀ। ਲੱਗਦਾ ਹੈਗਾ ਕਿ ਜਿਹੜੀ ਜ਼ਮੀਨ ਚਲੀ ਗਈ ਸੀ ਵਾਪਸ ਲੈ ਕੇ ਆਉਣਾ। ਹਾਂ ਜੀ ਹਾਂ ਬਾਸਪੁਰੂ ਨੇ ਭੇਜਦੀ। ਗੁਰੂ ਦੀ ਕਿਰਪਾ ਲੋਕਾਂ ਨੋਜਵੰਦਾਂ ਨੂੰ ਦੇਣ ਦਾ ਨਸਿਬ ਨੋਜਵੰਦ ਨੂੰ ਇਹ ਕਰੇ ਵੀ ਨਸ਼ਾ ਲਾਉਣਾ ਫਿਰ ਨੂੰ ਗਰੀਬੀ ਮੇਰੀ ਆਉਂਦੀ ਰਹਿੰਦੀ ਹੈ ਮੈਂ ਦੇਖਣਾ ਹੈ ਨਸ਼ਾ ਨਹੀਂ ਸੀਰੀ ਨੂੰ ਲੈ ਕਿਰਤ ਕਰਦਾ ਹਾਂ ਦੁੱਖ ਸ਼ੋਕ ਇਨਸਾਨ ਤੇ ਆਉਂਦੇ ਆਪਦਾ ਕਿਰਤ ਕਰੋ ਕਦੇ ਐਨਾ ਕਬਰਾਓ ਨਾ ਵੈਗੂ ਤੇ ਪਾਣਾ ਰੱਖੋ ਕਿ ਕਿਸਮਤ ਅਜ ਬੰਦੇ ਨੂੰ ਹਾਂ ਕਿਸਮਤ ਕਦੇ ਖੁੱਲਹੀ ਆਪੇ ਖੁੱਲੀ ਆ ਹੁਣ ਜਿਹੜੀ ਨਾਮ ਦੀ ਰਸ਼ੀ ਮਿਲੀ ਆ ਉਹਦਾ ਕੀ ਕਰਾਂਗਾ ਤੁਸੀਂ ਉਹਦਾ ਜੀ ਆਪਾਂ ਕੋਈ ਪਸ਼ੂ ਪਾਲਣ ਦਾ ਪਸ਼ੂ ਰੱਖ ਲਾਗੇ ਤੋ ਅੱਛਾ ਮਿਹਨਤ ਕਰਾਂਗੇ ਜੀ ਕਿਰਤ ਕਰਾਂਗੇ ਜ਼ਿਮੀਦਾਰਾਂ ਖੇਤੀ ਕਰਦੇ ਪਹਿਲਾਂ ਵੀ ਹੁਣ ਵੀ ਆਪਦਾ ਪਸ਼ੂ ਨੂੰ ਕੱਖ ਪਾਈ ਉਹ ਵੀ ਕੀਤੀ ਜ਼ਿਮੀਦਾਰਾਂ ਨੇ ਹੀ ਕੰਮ ਆ ਤੇ ਹੁਣ ਆ ਜਿਹੜਾ ਕਹਿੰਦੇ ਤੁਸੀਂ ਸਾਈਕਲ ਤੇ ਰਹਿੰਦੇ ਹੋ ਹਾਂ ਜੀ ਕਰੀਏ ਮੈਂ ਤਾਂ ਸਾਈਕਲ ਤੇ ਹੀ ਹੁਣ ਵੀ ਸਾਈਕਲ ਚਲਾਉਂਦੇ ਹਾਂ ਹਾਂ ਜੀ ਹਾਂ 20 ਕਿਲੋਮੀਟਰ ਦੇ ਕੁੱਲੇ ਮਾਜਰੇ ਕੱਖਲੇ ਹੁੰਦੇ ਰਿਆਂ ਵੱਡ ਕੇ ਜਾਉਂਦੇ ਦੀ ਫਾਰਮ ਫਟੇ ਵਾਲੇ ਦਾ ਉੱਥੇ ਵੀ ਸਾਈਕਲ ਤੇ ਜਾਂਦਾ ਸੀ ਨੌਕਰੀ ਵੀ ਸਾਈਕਲ ਤੇ ਜਾਂਦੇ ਸੀ ਹਾਂ ਹੁਣ ਵੀ ਉਹਨੇ ਹਾਂ ਸਾਈਕਲ ਲਈ ਹੁਣ ਮਹਾਰਾਜ ਨੇ ਵਕਫੀਸ਼ ਕਰੀ ਗਈ ਹੈ ਲੱਗਦਾ ਫਿਰ ਗੱਡੀ-ਗੁੱਡੀ ਲਾਉਂਗੇ ਨਾ ਜੀ ਗੱਡੀ ਨਹੀਂ ਕਰਾਂ ਰੱਖਾਂਗਾ ਬਸ ਸਾਧੂ ਹੀ ਸਾਮ ਤੇ ਆ ਸਾਈਕਲ ਆ ਬਸ ਠੀਕ ਹੈ ਸਾਈਕਲ ਹਾਂ ਮੈਂ ਤਾਂ ਕਰਵਾ ਪਾਦੇ ਕਹਿੰਦੇ ਖਰਚ ਨਜਾਇਜ਼ ਨਾ ਕਰੋ ਅੱਛਾ ਕਦੋਂ ਲਾਟਰੀ ਬਾਰੇ ਤੁਸੀਂ ਮੈਨੂੰ ਜੀ 22 ਸਾਲ ਦਾ ਗੇੜ ਹੋ ਗਿਆ ਇਸੇ ਦੁਕਾਨ ਤੇ ਮੈਂ ਕਦੇ 1-2 ਸਾਲ ਦੇ ਵਿੱਚ ਕਦੋਂ ਲਾਟਰੀ ਪਾ ਜਾਂਦਾ ਹਾਂ ਜੀ ਸਰ ਕੀ ਨਾਂ ਤੁਹਾਡਾ ਮੇਨੂੰ ਦਿਵਾਂਚੰਦ ਜੀਐਮਡੀ ਲੋਟਰੀ ਏਜੰਸੀ ਪਟਿਆਲਾ ਹਰੇ ਸਮਾਚੌਂਕ ਸੇ ਮੈਂ ਆਪਣੇ ਲੋਟਰੀ ਆਪਣੇ ਹੋਲਸੇ ਏਜੰਟ ਮੇਥੋਟਿਗਲ ਬਿਕੇ ਨਾ ਨਾਲ ਕਿਸੇ ਆਪਣੇ ਇੰਟਰਨੈਸ਼ਨਲ ਲੋਟਰੀ ਵਾਲੇ ਉਹਨਾਂ ਦਾ ਕੰਟਾ ਸਿਲ ਹੋਇਆ ਸudar ji soudeep singh ji ਦਾ ਨਾਮ ਨਿਕਲਿਆ ਜਿਹੜੇ ਕਰੋੜ ਦਾ ਤੁਹਾਨੂੰ ਪਤਾ ਲੱਗਿਆ ਸਾਨੂੰ ਵੀ ਨਾਮ ਨਿਕਲਿਆ ਮੈਂ ਫੋਨ ਮਾਰਿਆ ਦੇਖਿਆ ਉਹਨਾਂ ਇੰਟਰਨੈਸ਼ਨਲ ਲੋਟਰੀ ਵਾਲੇ ਨੇ ਕਹਿੰਦੇ ਆ ਜਿਹੜਾ ਨਾਮ ਨਿਕਲਿਆ ਹੈ ਨੰਬਰ ਬੁਲਾਇਆ ਦੇਖਿਆ ਸੀਗਾ ਸੋਵਾਂ ਨੇ ਘਰ ਗਈ ਲਾ ਕੇ ਦੱਸਿਆ ਇਹਨੂੰ ਬੜੀ ਖੁਸ਼ੀ ਹੋਈ ਨਾਮ ਨਿਕਲਿਆ ਕਿਉਂਕਿ ਅੱਡੀ ਵੱਡੀ amount ਸੀ ਤਾਂ ਬੜੇ ਖੁਸ਼ੀ ਹੋਣੀ ਸੀ ਸਾਰਾ ਪਰਿਵਾਰ ਬੜਾ ਖੁਸ਼ ਰਿਹਾ ਆ ਜੁਲਾਇਆ ਅੱਗੇ ਕਹਿੰਦੇ ਟਿਕਟ ਕਿਵੇਂ ਕਰਨਾ ਜੀ ਜਮ੍ਹਾਂ ਖਲਣ ਚੱਲਣਾ ਹੈ ਮੈਂ ਕੋਈ ਗੱਲੀ ਚੋਂ ਪਹੁੰਚ ਆ ਮੰਗਲਵਾਰ ਠੀਡੇ ਜਮਾ ਕਰਾਂਗੇ ਚੰਡੀਗੜ੍ਹ ਇਹਦਾ ਇੱਕ ਨਿਮਣਿਆਣੀ ਹੈ ਜਿਹੜੇ ਕੋ ਟੈਸਟ ਕਰਦੇ ਕੀਪ ਸੈਲਜੀ ਬਾਕੀ ਦਾ ਅਮਾਉਂਟ ਆਏਗੀ ਉਦੋਂ ਜੋ ਪ੍ਰੋਸੀਜਰ ਗਵਰਨਮੈਂਟ ਦਾ